ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ, ਤਰੱਕੀ ਬਖਸ਼ੇ। ਸੋ ਆਪਾਂ ਗੱਲ ਕਰਦੇ ਆਂ ਵੀ ਇਸ ਦੁਨੀਆ ਦੇ ਜਾਲ 'ਚੋਂ ਆਪਾਂ ਕਿਵੇਂ ਬਚੀਏ। ਜਿਹੜਾ ਦੁਨੀਆ ਤੇ ਜਾਲ ਆ ਨਾ, ਮੋਹ ਦਾ, ਪਿਆਰ ਦਾ, ਲਾਲਚ ਦਾ, ਸਾਰੇ ਕਾਸੇ ਦੀ ਲਾ ਲਓ ਜੀ, ਜਾਲ ਹੀ ਹੁੰਦਾ। ਆਪਾਂ ਇਹਦੇ 'ਚ ਫਸ ਕੇ ਰਹਿ ਜਾਂਦੇ ਹਾਂ। ਜੱਗ ਤੇ ਆਉਣੇ ਆ ਕਿਹੜਾ ਕੰਮ ਕਰਨ ਲਈ, ਫਸ ਜਾਂਦੇ ਹਾਂ ਕਾਹਦੇ 'ਚ। ਤੇ ਲਓ ਵੀ ਅੱਜ ਆਪਾਂ ਤੁਹਾਡੇ ਨਾਲ ਇੱਕ ਗੱਲ ਕਰਦੇ ਹਾਂ ਵੀ ਹੱਸਣਾ ਖੇਡਣਾ ਮਨ ਕਾ ਚਾਓ, ਹਨਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਗੁਰਬਾਣੀ ਨਾਲ ਜੁੜੇ ਹੋਏ ਆ ਉਹਨਾਂ ਉਹਨਾਂ ਨੂੰ ਤਾਂ ਮੈਂ ਖਾਸ ਕਰਕੇ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਗੁਰਬਾਣੀ ਨਾਲ ਜੁੜ ਕੇ, ਹਨਾ, ਗੁਰਬਾਣੀ ਵਾਲੀਆਂ ਹੀ ਗੱਲਾਂ ਕਰਿਆ ਕਰੋ, ਨਾ ਕਿ ਇੱਧਰਲੀਆਂ ਉੱਧਰਲੀਆਂ ਕਰਿਆ ਕਰੋ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜੇ ਹੋਏ ਹੋ, ਉੱਧਰੋਂ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਫਸ ਜਾਂਦੇ ਹੋ, ਤਾਂ ਫਿਰ ਗੁਰਬਾਣੀ ਤੁਹਾਨੂੰ ਵਫਾ ਨਹੀਂ ਕਰਦੀ, ਉਲਟਾ ਹੋ ਜਾਂਦਾ ਕੰਮ ਵੀ ਗੁਰਬਾਣੀ ਤੁਹਾਨੂੰ ਕਿਹੜੇ ਰਾਹ 'ਤੇ ਪਾਉਂਦੀ ਹੈ, ਤੁਸੀਂ ਕਿਹੜੇ ਰਾਹ 'ਤੇ ਚੱਲ ਪੈਂਦੇ ਹੋ। ਇਹ ਗੱਲਾਂ ਦਾ ਧਿਆਨ ਰੱਖਿਆ ਕਰੋ, ਥੋੜ੍ਹਾ ਜਿਹਾ ਸਬਰ ਸੰਤੋਖ ਜ਼ਰੂਰ ਰੱਖਿਆ ਕਰੋ। ਮੈਂ ਵੀਡੀਓ ਪਾਉਣੀ ਆ, ਮੇਰਾ ਮੇਨ ਮਕਸਦ ਆ ਤੁਹਾਨੂੰ ਵਾਹਿਗੁਰੂ ਨਾਲ ਜੋੜਨਾ, ਰੱਬ ਨਾਲ ਜੋੜਨਾ। ਇੱਕੋ ਹੀ ਮੇਰਾ ਮਕਸਦ ਆ, ਹੋਰ ਕੋਈ ਮਕਸਦ ਨਹੀਂ ਹੈਗਾ ਵੀ ਤੁਸੀਂ ਸਾਰਾ ਕੁਛ ਛੱਡ ਕੇ ਢੂਈਆਂ ਮਰਵਾਈ ਜਾਂਦੇ ਹੋ, ਹਨਾ, ਲੋਕਾਂ ਨੂੰ ਪੈਸੇ ਦੇਈ ਜਾਂਦੇ ਹੋ ਕਾਸੇ ਨਾ ਕਾਸੇ ਲਈ। ਜਿੱਥੇ ਜ਼ਿਆਦਾ ਪੈਸਾ ਤੁਸੀਂ ਦਿੰਦੇ ਹੋ, ਵਹਿਮਾਂ 'ਚ ਪੈਂਦੇ ਹੋ, ਮੈਂ ਉਹਨਾਂ ਨੂੰ ਵਹਿਮਾਂ 'ਚੋਂ ਕੱਢਣਾ ਚਾਹੁੰਦੀ ਹਾਂ। ਮੇਰਾ ਇੱਕੋ ਹੀ ਮਕਸਦ ਹੈ ਤੁਹਾਨੂੰ ਗੁਰਬਾਣੀ ਨਾਲ ਜੋੜਨਾ, ਜਿਹੜਾ ਕਿ ਤੁਸੀਂ ਗੁਰਬਾਣੀ ਤੋਂ ਦੂਰ ਵੀ ਹੋ ਚੁੱਕੇ ਹੋ ਅਤੇ ਤੁਸੀਂ ਵਿਸ਼ਵਾਸ ਵੀ ਖੋ ਬੈਠੇ ਹੋ। ਤੁਸੀਂ ਵਿਸ਼ਵਾਸ ਵੀ ਬਾਣੀ 'ਤੇ ਨਹੀਂ ਕਰਦੇ। ਤੁਸੀਂ ਚਾਰ ਦਿਨ ਬਾਣੀ ਪੜ੍ਹ ਕੇ ਪੰਜਵੇਂ ਦਿਨ ਫਲ ਮੰਗਦੇ ਹੋ। ਪਤਾ ਨਹੀਂ ਤੁਹਾਡੀ ਇਹ ਮਤਲਬ ਸੋਚ ਇੱਥੇ ਕਿਉਂ ਅਟਕ ਗਈ ਆ ਕਿ ਵੀ ਗੁਰਬਾਣੀ ਪੜ੍ਹ ਲਈ, ਕੰਮ ਕਰਾ ਲਿਆ ਅਤੇ ਉਦੋਂ ਬਾਅਦ ਬਾਣੀ ਆਪਾਂ ਪੜ੍ਹਨੀ ਜਾਂ ਸੁਣਨੀ ਬੰਦ ਕਰ ਦਿਓ। ਸਭ ਤੋਂ ਪਹਿਲਾਂ ਤੁਹਾਡੇ ਸਵਾਲ ਹੁੰਦੇ ਆ, ਅਸੀਂ ਕਿੰਨੇ ਦਿਨ ਪੜ੍ਹਨੀ ਆ? ਦਿਨਾਂ ਦਾ ਤਾਂ ਮਤਲਬ ਹੀ ਨਹੀਂ। ਜੇ ਗੁਰਬਾਣੀ ਨੇ ਤੁਹਾਡੀ ਬਾਂਹ ਫੜੀ ਹੈ, ਤੁਸੀਂ ਨਰਕਾਂ ਚੋਂ ਨਿਕਲ ਕੇ ਸਵਰਗਾਂ ਵੱਲ ਹੋ ਚੱਲੇ ਹੋ, ਤੁਹਾਡੀ ਸੋਚ ਬਦਲ ਗਈ, ਤੁਹਾਡਾ ਘਰੇ ਜੀਅ ਲੱਗਣ ਲੱਗ ਗਿਆ, ਤੁਹਾਡੇ ਵਾਧੇ ਹੋਣ ਲੱਗ ਗਏ ਘਰੇ, ਤੁਹਾਡੇ ਗੁਰਬਾਣੀ ਨੇ ਦੁੱਖ ਤੋੜਨੇ ਸ਼ੁਰੂ ਕਰਤੇ, ਫਿਰ ਤੁਸੀਂ ਉਸ ਗੁਰਬਾਣੀ ਨੂੰ ਛੱਡਣ ਬਾਰੇ ਕਿਉਂ ਕਹਿੰਦੇ ਹੋ? ਗੁਰਬਾਣੀ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਨਰਕ ਚੋਂ ਕੱਢ ਕੇ ਸੁਰਗ 'ਚ ਲੈ ਕੇ ਜਾਂਦੀ ਹੈ, ਤੁਹਾਡੀ ਸੋਚ ਨੂੰ ਗਰੇ ਅਪਗ੍ਰੇਡ ਕਰਦੀ ਹੈ, ਯਾਨੀ ਕਿ ਤੁਹਾਡੀ ਜਿਹੜੀ ਸੋਚ ਹੈ ਉਹ ਸੋਹਣੀ ਹੋ ਜਾਂਦੀ ਹੈ। ਕਹਿਣ ਦਾ ਭਾਵ ਵੀ ਜਿਹੜੀ ਸੋਚ ਹੈ ਉਹ ਵਧੀਆ ਹੋ ਜਾਂਦੀ ਹੈ। ਗੁਰਬਾਣੀ ਨਾਲ ਜੁੜ ਕੇ ਕਦੇ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਸੋ ਛੋਟਾ ਜਿਹਾ ਬੱਚਾ ਆਇਆ, ਕੀ ਲੈ ਕੇ ਆਇਆ ਓਏ?
ਕੁਲਚਾ।
ਉਰੇ ਆ, ਤੈਨੂੰ ਵੀਡੀਓ 'ਚ ਦੇਗੀ। ਆ ਦੇਖੋ ਜੀ ਮੇਰਾ ਛੋਟਾ ਜਿਹਾ ਫੈਨ, ਇਹ ਮੇਰਾ ਛੋਟਾ ਜਿਹਾ ਫੈਨ ਆ, ਬਹੁਤ ਕਿਊਟ ਬੱਚਾ ਇਹ, ਬਹੁਤ ਸਮਝਦਾਰ ਬੱਚਾ। ਵੇਖੋ ਜੀ ਮੇਰੇ ਵਾਸਤੇ ਕੁਲਚਾ ਲੈ ਕੇ ਆਇਆ। ਦੇਖੀਏ ਪਿਆਰ ਹੁੰਦਾ। ਪਾਠ ਪੜ੍ਹਿਆ ਕਰ, ਮੰਮੀ ਡੈਡੀ ਦੇ ਆਖੇ ਲੱਗਿਆ ਕਰ, ਓਕੇ ਗੁੱਡ। ਬਹੁਤ ਸਮਝਦਾਰ ਬੱਚਾ ਜੀ, ਆਪਣੇ ਗੁਆਂਢ 'ਚ ਰਹਿੰਦਾ ਇਹ, ਬਹੁਤ ਸਮਝਦਾਰ ਆ ਇਹ। ਤੇ ਮੇਰਾ ਮਕਸਦ ਹੈ ਜੀ ਤੁਹਾਨੂੰ ਗੁਰਬਾਣੀ ਨਾਲ ਜੋੜਨਾ, ਪਰਮਾਤਮਾ ਨਾਲ ਜੋੜਨਾ। ਮੇਰਾ ਹੋਰ ਕੋਈ ਮਤਲਬ ਨਹੀਂ, ਕੋਈ ਮੈਨੂੰ ਕਾਸੇ ਚੀਜ਼ ਦੀ ਜ਼ਰੂਰਤ ਨਹੀਂ, ਕਾਸੇ ਦਾ ਕੁਛ ਨਹੀਂ। ਮੈਂ ਨਾ ਤਾਂ ਲੋਕਾਂ ਨੂੰ ਵਹਿਮਾਂ 'ਚ ਪਾਉਣੀ ਆ, ਨਾ ਭਰਮਾਂ 'ਚ ਪਾਉਣੀ ਆ, ਠੀਕ ਹੈ। ਇੱਕ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਨਿਤਨੇਮ ਕਰਦੇ ਹਾਂ, ਸੁਖਮਨੀ ਸਾਹਿਬ ਪਾਠ ਕਰਦੇ ਹਾਂ, ਅਸੀਂ ਗਿਆਰਾਂ ਚੌਪਈ ਸਾਹਿਬ ਕਰਦੇ ਹਾਂ, ਪਲੀਜ਼ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ, ਪਾਠ ਚਾਹੇ ਥੋੜ੍ਹਾ ਪੜ੍ਹ ਲਓ, ਚਾਹੇ ਇੰਨੀਆਂ ਬਾਣੀਆਂ ਤੁਸੀਂ ਪੜ੍ਹਦੇ ਹੋ ਨਾ, ਇੱਕੋ ਹੀ ਪੌੜੀ ਕਰ ਲਓ। ਮੈਂ ਕਹਿਣੀ ਆ ਇੱਕ ਇੱਕ ਪੌੜੀ ਡੇਲੀ ਕਰ ਲਿਆ ਕਰੋ। ਮੈਂ ਕਹਿ ਰਹੀ ਹਾਂ ਤੁਹਾਨੂੰ, ਜਿੰਨਾ ਕੁ ਗੁਰਬਾਣੀ ਤੋਂ ਮੈਂ ਸਿੱਖਿਆ ਉਹ ਦੱਸ ਰਹੀ ਹਾਂ ਤੁਹਾਨੂੰ, ਨਾ ਕਿ ਮੈਂ ਕਿਸ ਤੋਂ ਸਿੱਖਿਆ। ਮੈਂ ਤਾਂ ਜਿੰਨਾ ਕੁ ਗੁਰਬਾਣੀ ਨੂੰ ਸਮਝ ਰਹੀ ਹਾਂ ਉਹਦੇ ਹਿਸਾਬ ਨਾਲ ਤੁਹਾਨੂੰ ਦੱਸਦੀ ਹਾਂ। ਚਾਹੇ ਗੁਰਬਾਣੀ ਦੀ ਨਾ ਇੱਕੋ ਹੀ ਪੌੜੀ ਪੜ੍ਹ ਲਓ, ਇੱਕ ਪੌੜੀ ਨੂੰ ਪੜ੍ਹ ਕੇ ਨਾ ਉਹਦਾ ਮਤਲਬ ਸਿੱਖੋ ਵੀ ਇਹ ਕੀ ਕਹਿਣਾ ਚਾਹੁੰਦੀ ਹੈ। ਜਿਹੜੀ ਗੁਰਬਾਣੀ ਹੈ ਇਹ ਲਿਖੀ ਗਈ ਹੈ, ਠੀਕ ਹੈ, ਵੱਡੇ ਵੱਡੇ ਗੁਰੂਆਂ ਨੇ ਗੁਰਬਾਣੀ ਨੂੰ ਲਿਖਿਆ ਆਪਾਂ ਨੂੰ ਅਕਲ ਦੇਣ ਵਾਸਤੇ। ਦਸ ਗੁਰੂਆਂ ਨੇ ਗਿਆਰ੍ਹਵਾਂ ਗੁਰੂ ਗ੍ਰੰਥ ਸਾਹਿਬ ਕਿਉਂ ਲਿਖਿਆ? ਗੁਰੂ ਹੈ ਬਾਣੀ, ਬਾਣੀ ਹੈ ਗੁਰੂ। ਇਹਦਾ ਮਤਲਬ ਤੁਹਾਨੂੰ ਪਤਾ ਕੀ ਹੈ? ਕਿ ਜਿਹੜੀ ਬਾਣੀ ਹੈ, ਬਾਣੀ ਵਿੱਚ ਗੁਰੂਆਂ ਦਾ ਵਾਸ ਹੈ, ਸਾਰੇ ਗੁਰੂਆਂ ਦਾ ਹੀ ਵਾਸ ਹੈ। ਬਾਣੀ ਇਹ ਨਹੀਂ ਹੈਗਾ ਵੀ ਤੁਸੀਂ ਜਪਜੀ ਸਾਹਿਬ ਕਰੋ ਜਾਂ ਤੁਸੀਂ ਚੌਪਈ ਸਾਹਿਬ ਕਰੋ ਜਾਂ ਤੁਸੀਂ ਕੀਰਤਨ ਸੋਹਲਾ ਕਰੋ ਜਾਂ ਤੁਸੀਂ ਰਹਿਰਾਸ ਸਾਹਿਬ ਕਰੋ ਜਾਂ ਤੁਸੀਂ ਚੁਪਹਿਰਾ ਸਾਹਿਬ ਕਰੋ ਤੇ ਜਾਂ ਆਨੰਦ ਸਾਹਿਬ ਕਰੋ। ਆਨੰਦ ਸਾਹਿਬ ਤੁਸੀਂ, ਆਨੰਦ ਸਾਹਿਬ ਦਾ ਮਤਲਬ ਹੁੰਦਾ ਆਨੰਦ ਸਾਹਿਬ ਬਾਣੀ ਪੜ੍ਹਨ ਨਾਲ ਨਾ ਘਰ ਦੇ ਵਿੱਚ ਆਨੰਦ ਆਉਣ ਲੱਗ ਜਾਂਦਾ ਹੈ, ਜਾਣੀ ਕਿ ਖੁਸ਼ੀਆਂ ਆਉਣ ਲੱਗ ਜਾਂਦੀਆਂ, ਬੰਦਾ ਆਨੰਦ ਮੰਗਲ ਹੋ ਜਾਂਦਾ, ਉਹ ਆਪਣੀ ਹੀ ਪਰਮਾਤਮਾ ਦੀ ਰੂਹ ਵਿੱਚ ਰੰਗਿਆ ਜਾਂਦਾ ਤੇ ਇੰਨਾ ਕੁ ਖੁਸ਼ ਰਹਿਣ ਲੱਗ ਜਾਂਦਾ, ਉਹ ਸਾਰੀ ਦੁਨੀਆ ਭੁੱਲ ਜਾਂਦਾ। ਇਹਨੂੰ ਕਹਿੰਦੇ ਜੀ ਆਨੰਦ ਸਾਹਿਬ। ਸੁਖਮਣੀ, ਸੁਖ ਮਨੀ, ਸੁੱਖਾਂ ਦੀ ਮਣੀ। ਜਿਹੜਾ ਬੰਦਾ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ, ਮੈਨੂੰ ਪਤਾ ਵੀ ਸੁਖਮਨੀ ਸਾਹਿਬ ਦਾ ਪਾਠ ਲੰਬਾ ਟਾਈਮ ਕੱਢਣਾ ਪੈਂਦਾ, ਘਰ ਦੇ ਵਿੱਚ ਪਾਠ ਲਾ ਤਾਂ ਸਕਦੇ ਹੋ। ਸੁਖਮਨੀ ਸਾਹਿਬ ਦੇ ਪਾਠ ਜਿੰਨੇ ਘਰੇ ਹੋ ਸਕਦੇ ਆ ਲਾਇਆ ਕਰੋ, ਸੁਣਿਆ ਕਰੋ, ਸਿੱਕੜ ਨੂੰ ਘਰ ਪਵਿੱਤਰ ਹੋ ਜਾਂਦਾ, ਕਿਉਂਕਿ ਉੱਥੇ ਗੁਰਬਾਣੀ ਚੱਲ ਪੈਂਦੀ ਹੈ, ਪਾਠ ਚੱਲ ਪੈਂਦੇ ਆ। ਤੇ ਬਾ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਚੱਕਰਾਂ 'ਚ ਨਾ ਪਾਓ ਵੀ ਭੂਤ ਹੁੰਦਾ ਜੀ, ਪ੍ਰੇਤ ਹੁੰਦਾ, ਇਹ ਕੁਛ ਨਹੀਂ ਹੁੰਦਾ ਵੀਰੇ। ਗੁਰਬਾਣੀ ਦੇ ਮੂਹਰੇ ਕੋਈ ਚੀਜ਼ ਨਹੀਂ ਖੜਦੀ, ਨਾ ਭੂਤ, ਨਾ ਪ੍ਰੇਤ, ਨਾ ਕੋਈ ਹੋਰ। ਪਹਿਲੀ ਗੱਲ ਭੂਤ ਪ੍ਰੇਤ ਕੁਛ ਹੁੰਦੇ ਹੀ ਨਹੀਂ, ਇਹ ਆਪਣੇ ਬਣਾਏ ਵਹਿਮ ਹੈ। ਵਹਿਮ ਬਹੁਤ ਵੱਡੀ ਚੀਜ਼ ਹੈ ਜਿਹੜਾ ਆਪਾਂ ਪਾਲ ਲੈਂਦੇ ਹਾਂ ਅੰਦਰ। ਤੇ ਵਹਿਮਾਂ ਦੇ ਕੋਈ ਬੰਦਾ ਜਿੱਡਾ ਮਰਜ਼ੀ ਤਕੜਾ ਹੋਵੇ, ਉਹ ਬਾਈਕ ਲਈ ਆਉਂਦਾ ਹੋਵੇ, ਤੁਸੀਂ ਉਹਨੂੰ ਮਾੜਾ ਜਿਹਾ ਕਹਿ ਦਿਓ, ਮਾੜਾ ਜਿਹਾ, ਚਾਹੇ ਉਹ ਬੰਦਾ ਰਿਸ਼ਟ ਪੁਸ਼ਟ ਹੈ, ਤੰਦਰੁਸਤ ਆ, ਉਹਨੂੰ ਕੁਛ ਨਹੀਂ ਹੋਇਆ ਹਨਾ, ਤੁਸੀਂ ਮਾੜਾ ਜਿਹਾ ਉਹਦੇ ਵਿੱਚ ਇੱਕ ਵਹਿਮ ਪਾ ਦਿਓ, ਜੇ ਉਹ ਬੰਦਾ ਵਹਿਮੀ ਹੋਇਆ, ਝਾਕ ਕੇ ਆਖੇ ਯਾਰ ਤੇਰੀਆਂ ਅੱਖਾਂ ਪੀਲੀਆਂ ਲੱਗਦੀਆਂ ਤੇ ਸਾਨੂੰ ਤਾਂ ਤੈਨੂੰ ਪੀਲੀਆ ਲੱਗ ਰਿਹਾ, ਉਹ ਉੱਥੋਂ ਹੀ ਦਿਮਾਗ 'ਚ ਵਾੜ ਲੂ ਮੈਨੂੰ ਤਾਂ ਪੀਲੀਆ। ਤੁਸੀਂ ਤਾਂ ਇੱਕ ਮਜ਼ਾਕ ਕੀਤਾ ਹੋਊਗਾ, ਉਹ ਦਿਲ 'ਚ ਵਾੜ ਲੂ ਮੈਨੂੰ ਤਾਂ ਪੀਲੀਆ ਜੀ, ਬਸ ਪੀਲੀਆ, ਮੈਂ ਤਾਂ ਨਹੀਂ ਬਚਦਾ।
ਉਹ ਉਸ ਚੀਜ਼ 'ਚ ਰੁੱਝ ਜਾਂਦਾ। ਤੁਸੀਂ ਪਲੀਜ਼ ਵਹਿਮਾਂ 'ਚ ਨਾ ਪਿਆ ਕਰੋ। ਮੇਰੇ ਬੰਨੀ ਦੇਖੋ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਜਦੋਂ ਮੇਰਾ ਇਲਾਜ ਚੱਲਦਾ ਸੀ, ਜਿੰਨਾ ਚਿਰ ਮੈਂ ਡਾਕਟਰਾਂ ਤੋਂ ਇਲਾਜ ਕਰਵਾਇਆ ਨਾ, ਡਾਕਟਰੀ ਦਵਾਈ ਖਾਧੀ ਆ, ਮੈਨੂੰ ਕੋਈ ਦਵਾਈ ਨਹੀਂ ਸੀ ਲੱਗੀ। ਵੀ ਇੰਨਾ ਮੈਂ ਜੋ ਸੀ ਮੇਰੇ ਕੋਲੇ ਪੈਸਾ ਉਹ ਖਰਚਤਾ, ਜਦੋਂ ਮੁੱਕ ਗਿਆ ਤੇ ਟਿਕ ਕੇ ਬਹਿ ਗਈ, ਕਿਉਂਕਿ ਅਲਸਰ ਦੀ ਦਵਾਈ ਬਹੁਤ ਮਹਿੰਗੀ ਸੀ ਨਾ, ਟਿਕ ਕੇ ਬਹਿ ਗਈ। ਫਿਰ ਮੇਰੀ ਅਲਸਰ ਕਿਵੇਂ ਟੁੱਟ ਗਈ ਸੋਚੋ। ਮੈਂ ਇੱਕ ਵੀਟ ਗ੍ਰਾਸ ਪੀਤਾ ਸੀ, ਪਰਮਾਤਮਾ ਨੇ ਉਹਨੂੰ ਇੱਕ ਮਤਲਬ ਦਵਾਈ ਸਮਝ ਕੇ ਹੀ ਲਾਤਾ। ਵੀਟ ਗ੍ਰਾਸ ਪੀਣਾ ਸ਼ੁਰੂ ਕੀਤਾ, ਨਾਲ ਪਾਠ ਸ਼ੁਰੂ ਕੀਤੇ, ਗੁਰੂ ਘਰ ਮੱਸਿਆ ਨਹਾਉਣੀਆਂ ਸ਼ੁਰੂ ਕੀਤੀਆਂ, ਤੇ ਫਿਰ ਮੇਰਾ ਰੋਗ ਕਿੱਧਰ ਗਿਆ? ਅੱਜ ਪੂਰੇ ਛੇ ਸਾਲ ਹੋ ਚੱਲੇ ਆ ਮੇਰੇ ਅਲਸਰ ਦੀ ਬਿਮਾਰੀ ਟੁੱਟੀ ਨੂੰ। ਦੇਖੋ ਜੀ, ਅਕਾਲ ਪੁਰਖ ਵਾਹਿਗੁਰੂ ਨੇ ਮੇਰਾ ਉਹ ਵੀ ਰੋਗ ਤੋੜਤਾ। ਮੈਂ ਕਹਿਣੀ ਆ ਵੀ ਪਰਮਾਤਮਾ, ਗੁਰਬਾਣੀ ਐਡੀ ਵੱਡੀ ਚੀਜ਼ ਹੈ, ਜਿਹੜਾ ਬੰਦਾ ਗੁਰਬਾਣੀ ਨਾਲ ਦਿਲੋਂ ਜੁੜਦਾ, ਦਿਲੋਂ ਪੜ੍ਹਦਾ, ਉਹਦੇ ਸਾਰੇ ਦੁੱਖ ਰੋਗ ਕੱਟੇ ਜਾਂਦੇ ਆ। ਸ਼ਰਤਾਂ ਕੀ ਆ? ਸ਼ਰਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਸ਼ਰਤਾਂ ਜੀ, ਨਿੰਦਿਆ ਚੁਗਲੀ ਤੋਂ ਦੂਰ ਹੋ ਜਾਓ, ਕਿਸੇ ਦਾ ਹੱਕ ਖਾਣਾ ਪਾਪ ਸਮਝਣ ਲੱਗ ਜਾਓ। ਪਹਿਲੀ ਗੱਲ ਤਾਂ ਕਦੇ ਵੀ ਕਿਸੇ ਦੇ ਹੱਕ ਤੇ ਮੇਰ ਨਾ ਮਾਰੋ, ਕਿਸੇ ਦਾ ਹੱਕ ਨਾ ਖਾਓ, ਉਹ ਗੱਲਾਂ ਦੇਣੀਆਂ ਪੈ ਜਾਂਦੀਆਂ। ਝੂਠ ਤੂਫਾਨ ਬੰਦੇ ਨੂੰ ਪੱਟ ਦਿੰਦਾ ਹੈ, ਉਹ ਵੀ ਤੁਹਾਨੂੰ ਇੱਕ ਦਿਨ ਦੇਣਾ ਪੈ ਜਾਂਦਾ। ਗੱਪ ਸੜੱਪ ਪਰਮਾਤਮਾ, ਇਹ ਨਾ ਸੋਚਿਆ ਕਰੋ ਵੀ ਅਸੀਂ ਤਾਂ ਗੁਰਬਾਣੀ ਪੜ੍ਹ ਲਈ ਤੇ ਪਾਪ ਜਿੰਨੇ ਮਰਜ਼ੀ ਕਰੀ ਜਾਓ। ਨਹੀਂ, ਜੇ ਗੁਰਬਾਣੀ ਪੜ੍ਹਦੇ ਹੋ ਨਾ ਤਾਂ ਤੁਹਾਨੂੰ ਜੇ ਚੁਗਲੀ, ਨਿੰਦਾ, ਗੱਪ ਸੜੱਪ ਮਾਰ ਦੋ, ਛੱਡਣੇ ਪੈਣਗੇ ਤੁਹਾਨੂੰ, ਜੇ ਗੁਰੂ ਵਾਲੇ ਹੋਣਾ। ਬਾਕੀ ਤੁਸੀਂ ਗੁਰੂ ਦੇ ਚਰਨਾਂ 'ਚ ਆਪਣੀ ਜਗ੍ਹਾ ਭਾਲਦੇ ਹੋ ਨਾ, ਤਾਂ ਬੇਈਮਾਨੀ, ਚੋਰੀ, ਠੱਗੀ, ਗੱਪ ਸੜੱਪ, ਕਿਸੇ ਦੇ ਹੱਕ ਤੇ ਕਬਜ਼ਾ ਨਹੀਂ ਕਰਨਾ। ਇਹ ਗੁਰਬਾਣੀ ਸਿਖਾਉਂਦੀ ਆ। ਗੁਰਬਾਣੀ ਨਾਲ ਜੁੜਨ ਵਾਲੇ, ਪਹਿਲੀ ਗੱਲ ਇੱਥੇ ਨਿੰਦਿਆ ਕਿਹੜੇ ਬੰਦੇ ਦੀ ਨਹੀਂ ਹੁੰਦੀ। ਅੱਧੇ ਲੋਕ ਤਾਂ ਇਸ ਚੀਜ਼ ਨੂੰ ਲੈ ਕੇ ਸਟ੍ਰੈਸ 'ਚ ਚੱਲ ਜਾਂਦੇ ਆ, ਬਿਮਾਰ ਹੋ ਜਾਂਦੇ ਆ, ਜਿਨ੍ਹਾਂ ਨੂੰ ਐ ਹੁੰਦਾ ਵੀ ਮੇਰੀ ਤਾਂ ਨਿੰਦਿਆ ਹੋ ਰਹੀ ਹੈ, ਮੈਨੂੰ ਫਲਾਨਾ ਬੰਦਾ ਐ ਕਹਿੰਦਾ, ਮੈਨੂੰ ਧਿਉਂਕਾ ਐ ਕਹਿੰਦਾ, ਮੈਂ ਕਿੱਧਰ ਜਾਵਾਂ ਜੀ, ਉਹਨੇ ਮੈਨੂੰ ਐ ਕਿਹਾ। ਇਹਨਾਂ ਚੀਜ਼ਾਂ 'ਚੋਂ ਦੂਰ ਆਓ। ਲੋਕਾਂ ਦਾ ਕੰਮ ਹੈ ਕਹਿਣਾ, ਤੁਸੀਂ ਸੁਣਦੇ ਕਿਉਂ? ਉਹ ਤੁਹਾਨੂੰ ਫੇਰ ਹੀ ਸੁਣਾਉਂਦੇ ਜੇ ਤੁਸੀਂ ਸੁਣਦੇ ਹੋ। ਜੇ ਤੁਸੀਂ ਸੁਣ ਕੇ ਉਹਨਾਂ ਨੂੰ ਲਾਈਕ ਖੂੰਜੇ ਦਿੱਤਾ ਵੀ ਮੈਂ ਤਾਂ ਸੁਣਿਆ ਹੀ ਨਹੀਂ, ਫੇਰ ਫਿਰ ਤੁਹਾਡਾ ਕੋਈ ਕੀ ਵਿਗਾੜ ਦੂ? ਤੁਸੀਂ ਲੋਕਾਂ ਨੂੰ ਤਰਜੀਹ ਦਿੰਦੇ ਹੋ ਵੀ ਹਾਂਜੀ ਤੁਸੀਂ ਗੱਲਾਂ ਕਰੋ, ਸਾਡੇ ਵਿੱਚ ਦੀ ਕੱਢੋ, ਅਸੀਂ ਫਿਰ ਉਹ ਗੱਲਾਂ ਢਿੱਡ 'ਚ ਲੈ ਕੇ ਜ਼ਹਿਰ ਪਾ ਲਾਂਗੇ, ਰੋਵਾਂਗੇ, ਲੜਾਂਗੇ ਜਾਂ ਬਦਲਾ ਲੈਣ ਦੀ ਸੋਚਾਂਗੇ। ਬਦਲਾ ਲੈ ਕੇ ਤੁਸੀਂ ਕੀ ਕਰਨਾ? ਬਦਲਾ ਲੈਣ ਲਈ ਪਰਮਾਤਮਾ ਬੈਠਾ। ਤੁਸੀਂ ਰੱਬ ਕਿਉਂ ਬਣ ਜਾਂਦੇ ਹੋ ਵੀ ਅਸੀਂ ਬਦਲਾ ਲਵਾਂਗੇ? ਮੇਰੇ ਨਾਲ ਮੇਰੇ ਨਾਲ ਬਹੁਤੀਆਂ ਲੋਕਾਂ ਨੇ ਠੱਗੀਆਂ ਕੀਤੀਆਂ, ਬਹੁਤੀਆਂ ਨੇ ਮੈਥੋਂ ਕੱਪੜੇ ਲੈ ਕੇ ਮੇਰੇ ਪੈਸੇ ਦੱਬੇ ਆ, ਮੁੱਕਰੇ ਆ। ਮੈਂ ਲੜੀ ਥੋੜ੍ਹੀ ਆ ਕਿਸੇ ਨੂੰ, ਬਸ ਇੱਕ ਦੋ ਵਾਰ ਮੰਗ ਲਏ, ਅਗਲੇ ਨੇ ਨਹੀਂ ਦਿੱਤੇ, ਆਪਾਂ ਚੁੱਪ ਕਰ ਗਏ, ਉਸ ਵਾਹਿਗੁਰੂ ਤੇ ਛੱਡਤਾ ਵੀ ਵਾਹਿਗੁਰੂ, ਜਿਸ ਬੰਦੇ ਨੇ ਮੇਰੇ ਨਾਲ ਫਰਾਡ ਕੀਤਾ, ਧੋਖਾ ਕੀਤਾ, ਮੇਰੀ ਚੀਜ਼ ਲੈ ਕੇ, ਮੇਰੀ ਅਮਾਨਤ ਲੈ ਕੇ ਮੈਨੂੰ ਪੈਸੇ ਨਹੀਂ ਦਿੱਤੇ, ਪਰਮਾਤਮਾ ਤੂੰ ਦੇਖੀ, ਦੇਖ ਲੈਂਦਾ ਉਹ।
ਜੇ ਕਿਸੇ ਨੇ ਮੇਰੀ ਹਜ਼ਾਰ ਦੀ ਚੀਜ਼ ਦੱਬੀ ਹੋਊਗੀ ਤਾਂ ਇਹ ਨਹੀਂ ਪਤਾ ਦਸ ਹਜ਼ਾਰ ਲਵਾ ਦੇ ਵੀ ਆ ਚੱਕ ਹੁਣ ਇੱਥੇ ਭੱਜ। ਉਹ ਰੱਬ ਰੋਗ ਹੀ ਐਸਾ ਲਾ ਦਿੰਦਾ ਬੰਦੇ ਨੂੰ, ਡਾਕਟਰ ਕੋਲੇ ਲੈ ਜਾਂਦਾ ਵੀ ਚੱਲ ਜੇ ਉਹਦੇ ਪੈਸੇ ਦੱਬੇ ਨਾ ਤੇਰੇ, ਉਹ ਕਹਿੰਦੇ ਨੇ ਕਿ ਦਸ ਗੁਣਾ ਹੋ ਕੇ ਨਿਕਲਦੇ ਆ, ਇੱਕ ਹਜ਼ਾਰ ਦਾ ਦਸ ਹਜ਼ਾਰ ਬਣਾ ਕੇ ਬਣ ਕੇ ਨਿਕਲਦਾ। ਫਿਰ ਮੈਨੂੰ ਤਾਂ ਜੇ ਡਾਕਟਰ ਕਹਿ ਦਿੰਦਾ ਜੀ ਤੇ ਇਹ ਤਾਂ ਬਾਹਾਂ 'ਚ ਦਰਦ ਆ, ਚਲੋ ਇਹਨੂੰ ਆਕਸੀਜਨ ਲਾਈਏ, ਚਾਹੇ ਉਹ ਬੰਦਾ ਨੋਰਮਲ ਹੋਵੇ, ਕੁਛ ਵੀ ਹੋਵੇ, ਪਰ ਡਾਕਟਰਾਂ ਨੇ ਆਪਣੀ ਡਾਕਟਰੀ ਕਰਨੀ, ਆਪਣੀਆਂ ਫੀਸਾਂ ਲੈਣੀਆਂ, ਉੱਥੇ ਲੋਕ ਹੱਸ ਕੇ ਦਿੰਦੇ ਆ। ਜੇ ਡਾਕਟਰ ਵੀਹ ਹਜ਼ਾਰ ਖਰਚ ਕਹੇ, ਆਖੂ ਜੀ ਪੱਚੀ ਦੇ ਦੂੰ, ਮੈਂ ਮਰਨ ਆਇਆ ਵਾਂ, ਉੱਥੇ ਕਿਵੇਂ ਪੈਸੇ ਦੇ ਦਿੰਦੇ ਹੋ? ਮੁੱਕਰਨਾ, ਦੱਬਣ ਮੁੱਕਰਨ ਵਾਲਾ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ, ਮੈਥੋਂ ਲਿਖਾ ਕੇ ਲੈ ਲਿਓ। ਕਦੇ ਉਹ ਬੰਦਾ ਆਪਦਾ ਘਰ ਨਹੀਂ ਬਣਾ ਸਕਦਾ, ਉਹ ਬੇਘਰ ਹੀ ਰਹਿੰਦਾ। ਜਿਹੜਾ ਕਿਸੇ ਦੀ ਚੀਜ਼ ਅਮਾਨਤ ਦੱਬਦਾ, ਦੱਬ ਕੇ ਆਪ ਰੱਬ ਬਣ ਜਾਂਦਾ। ਰੱਬ ਦੀ ਜਗ੍ਹਾ ਤੁਸੀਂ ਆਪ ਲੈ ਰਹੇ ਹੋ, ਇਸ ਕਰਕੇ ਦੁਖੀ ਹੁੰਦੇ ਹੋ, ਇਸ ਕਰਕੇ ਔਖੇ ਹੁੰਦੇ ਹੋ। ਪਰਮਾਤਮਾ ਨੂੰ ਤਾਂ ਤੁਸੀਂ ਸਮਝਦੇ ਕੁਛ ਨਹੀਂ, ਉਹਦੇ ਲਈ ਤਾਂ ਕੁਛ ਛੱਡਦੇ ਨਹੀਂ, ਸਾਰਾ ਕੁਛ ਆਪ ਕਰਨ ਨੂੰ ਤਾਂ ਬੈਠੇ ਰਹਿੰਦੇ ਹੋ। ਜੇ ਮੇਰਾ ਬੱਚਾ ਵਿਗੜ ਗਿਆ, ਮੈਂ ਮੈਂ ਸੁਧਾਰ ਲੂੰਗਾ। ਕਦੇ ਕਿਹਾ ਵੀ ਵਾਹਿਗੁਰੂ ਮੇਰਾ ਬੱਚਾ ਵਿਗੜ ਚੱਲਿਆ, ਪਰਮਾਤਮਾ ਤੂੰ ਇਹਦੀ ਰੱਖਿਆ ਕਰ, ਉਹ ਤੇ ਵਿਸ਼ਵਾਸ ਰੱਖਿਆ? ਦੋ ਦਿਨ ਉਹਦਾ ਨਾਮ ਲੈਂਦੇ ਹੋ, ਤੀਜੇ ਦਿਨ ਕਹਿ ਦਿੰਦੇ ਹੋ ਨਾ ਜੀ ਮੈਂ ਨਹੀਂ ਰੱਬ ਦਾ ਨਾਮ ਲੈਂਦਾ, ਨਹੀਂ ਮੇਰੇ ਬੱਚੇ ਨਾਲ ਇਹ ਕਰਤਾ। ਮੌਤ ਜਨਮ ਕੁਦਰਤੀ ਹੈ, ਉੱਥੇ ਤੁਸੀਂ ਕੀ ਕਰ ਸਕਦੇ ਹੋ? ਕੀ ਜਿਹੜੇ ਇੱਥੇ ਆਪਣੇ ਗੁਰੂ ਪੀਰ ਆਏ ਆ, ਕੀ ਉਹ ਇਹ ਜਗਤ ਨੂੰ ਛੱਡ ਕੇ ਨਹੀਂ ਗਏ? ਫਿਰ ਤੁਸੀਂ ਕਿਵੇਂ ਰਹਿ ਸਕਦੇ ਹੋ? ਜਨਮ ਮਰਨ ਸੱਚ ਹੈ, ਇਹ ਤੋਂ ਕੀ ਭੱਜ ਲਓਗੇ ਤੁਸੀਂ? ਜਿਹੜੀਆਂ ਚੀਜ਼ਾਂ ਤੋਂ ਤੁਸੀਂ ਲੜ ਹੀ ਨਹੀਂ ਸਕਦੇ, ਉਹ ਚੀਜ਼ਾਂ ਲਈ ਕਿਉਂ ਪਾਗਲ ਹੋਏ ਹੋ? ਸੋ ਕਹਿਣ ਦਾ ਭਾਵ ਹੈ, ਜੇ ਕੋਈ ਦੁਨੀਆ ਖਾ ਪੀ ਰਹੀ ਹੈ, ਆਪਦੇ ਘਰੇ ਬੰਦਾ ਖੁਸ਼ ਆ, ਉਹਨੂੰ ਖੁਸ਼ ਰਹਿਣ ਦਿਆ ਕਰੋ, ਹੱਸਣ ਖੇਡਣ ਦਿਆ ਕਰੋ, ਐਵੇਂ ਨਾ ਟੋਕਾ ਟਾਕੀ ਕਰਿਆ ਕਰੋ, ਤੂੰ ਆਹ ਪਾ ਲਿਆ, ਤੇਰੇ ਆਹ ਨਹੀਂ ਜੱਚਦਾ, ਤੂੰ ਉਹ ਪਾਇਆ, ਤੂੰ ਐਂ ਕਰਦਾ, ਤੂੰ ਬੁਰਾ ਲੱਗਦਾ, ਤੈਨੂੰ ਲੋਕ ਕੀ ਕਹਿਣਗੇ। ਪਹਿਲਾਂ ਤਾਂ ਲੋਕਾਂ ਦੇ ਉਹਨਾਂ ਦੇ ਗੋਲੀ ਮਾਰੋ ਜਿਹੜੇ ਲੋਕ ਤੁਹਾਨੂੰ ਜਿਉਣ ਨਹੀਂ ਦਿੰਦੇ। ਜਿਹੜੇ ਸਹੀ ਲੋਕ ਹੁੰਦੇ ਆ ਤਾਂ ਕਿਸੇ ਦੀ ਜ਼ਿੰਦਗੀ 'ਚ ਇੰਟਰਫੇਅਰ ਕਰਦੇ ਨਹੀਂ, ਦਖਲ ਅੰਦਾਜ਼ੀ ਕਰਦੇ ਨਹੀਂ। ਜੋ ਦਖਲ ਅੰਦਾਜ਼ੀ ਕਰਦੇ ਨਾ ਕਿਸੇ ਦੀ ਜ਼ਿੰਦਗੀ 'ਚ, ਉਹ ਮਹਾਮੂਰਖ ਹੁੰਦੇ ਆ ਤੇ ਪਰਮਾਤਮਾ ਦੇ ਘਰ ਦੇ ਵਿੱਚ ਆਪਣੇ ਪਾਪਾਂ ਦਾ ਘੜਾ ਉਹ ਇੰਨਾ ਭਰ ਲੈਂਦੇ, ਇੰਨਾ ਭਰ ਲੈਂਦੇ ਆ, ਫਿਰ ਉਹਨਾਂ ਨੂੰ ਕੋਈ ਵੀ ਬਚਾ ਨਹੀਂ ਸਕਦਾ। ਕਹਿਣ ਦਾ ਭਾਵ ਵੀ ਤੁਸੀਂ ਕਿਸੇ ਦੀ ਜ਼ਿੰਦਗੀ ਤੋਂ ਕੀ ਲੈਣਾ? ਕੋਈ ਵਿਚਾਰਾ ਦੋ ਸੌ ਦਾ ਸੂਟ ਪਾ ਕੇ ਖੁਸ਼ ਹੋ ਰਿਹਾ, ਉਹਨੂੰ ਹੋ ਲੈਣ ਦਿਆ ਕਰੋ, ਟੋਕਾ ਟਾਕੀ ਨਾ ਕਰਿਆ ਕਰੋ, ਤੇਰੇ ਆਹ ਨਹੀਂ ਜੱਚਦਾ, ਬਹੁ ਨਹੀਂ ਜੱਚਦਾ। ਤੁਸੀਂ ਐਡੇ ਵੱਡੇ ਕਿੱਥੋਂ ਸਾਇੰਟਿਸਟ ਆ ਗਏ ਵੀ ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਜੱਜ ਕਰ ਦੋਗੇ? ਪਲੀਜ਼ ਜੱਜ ਨਾ ਕਰਿਆ ਕਰੋ, ਕਿਸੇ ਦੀ ਆਤਮਾ ਦੀ ਦਰਸੀਸ ਨਾ ਲਿਆ ਕਰੋ। ਇੱਕ ਬੰਦੇ ਨੇ ਢਿੱਡ ਪੇਟ ਬੰਨ੍ਹ ਕੇ ਕੋਈ ਚੀਜ਼ ਬਣਾਈ ਹੁੰਦੀ ਹੈ, ਤੁਸੀਂ ਮੱਚ ਮੱਚ ਕੇ ਉਹਨੂੰ ਵੀ ਵਿਚਾਰੇ ਨੂੰ ਮਚਾਉਣੇ ਹੋ। ਆਹ ਨਹੀਂ ਜੱਚਦਾ ਤੇਰੇ, ਉਹ ਨਹੀਂ ਜੱਚਦਾ, ਆਹ ਚੀਜ਼ ਤੁਸੀਂ ਐ ਨਹੀਂ ਸੀ ਕਰਨੀ, ਵਾਹ ਨਹੀਂ ਸੀ ਕਰਨੀ। ਠੀਕ ਹੈ, ਸ਼ੌਂਕ ਪੂਰੇ ਕਰੋ ਆਪਣੀ ਲਿਮਟ 'ਚ ਰਹਿ ਕੇ। ਜੇ ਤੁਸੀਂ ਲਿਮਟ ਦੇ ਉੱਤੋਂ ਦੀ ਖਰਚਾ ਕਰੋਗੇ ਤਾਂ ਕਰਜ਼ਾ ਵੀ ਇਹਦੇ ਸਿਰ ਚੜੂਗਾ ਹੀ ਚੜੂਗਾ। ਕੁਛ ਬੀਬੀਆਂ ਭੈਣਾਂ ਨੂੰ ਮੈਂ ਜਾਣਦੀ ਹਾਂ, ਘਰੇ ਕਿੰਨੀਆਂ ਚੀਜ਼ਾਂ ਦੀ ਘਾਟ ਹੁੰਦੀ ਹੈ, ਕਿੰਨੀਆਂ ਚੀਜ਼ਾਂ ਦੀ ਕਮੀ ਹੁੰਦੀ ਹੈ। ਠੀਕ ਹੈ ਜੀ, ਜ਼ਿਆਦਾ ਤਾਂ ਘਰੇ ਬੀਬੀ ਰਹਿੰਦੀ ਹੈ, ਸਾਰੇ ਕੰਮ ਦਾ ਬੁੜੀ ਨੂੰ ਪਤਾ ਹੁੰਦਾ ਵੀ ਕਿੱਥੇ ਕੀ ਹੋਣਾ ਗਾ। ਉਹ ਮਾਈਆਂ ਕੀ ਕਰਦੀਆਂ, ਜਿੱਥੇ ਚਾਰ ਸੌ ਦੇ ਸੂਟ ਨਾਲ ਸਰਦਾ ਨਾ, ਉੱਥੇ ਚੌਦਾਂ ਸੌ ਰੁਪਈਆ ਲਾਉਣਗੀਆਂ। ਉੱਥੇ ਇਹ ਨਹੀਂ ਸੋਚਦੀਆਂ ਵੀ ਫਲਾਨੇ ਗੁੜ ਚਾਲੇ ਦੇ ਆਪਾਂ ਪੈਸੇ ਦੇਣੇ ਆ, ਆਪਾਂ ਚਾਰ ਸੌ ਵਾਲਾ ਲੈ ਲੈਣਾ, ਤਾਂ ਨਹੀਂ ਇਹਨੇ ਢੱਕਣਾ। ਕਬੀਲਦਾਰੀ ਸਾਰੀ ਰੱਬ ਤੇ ਨਹੀਂ ਹੁੰਦੀ, ਕੁਛ ਕਬੀਲਦਾਰੀ ਤੁਹਾਡੇ ਹੱਥ 'ਚ ਹੁੰਦੀ ਹੈ। ਉੱਥੇ ਕਿਹੜਾ ਤੁਹਾਨੂੰ ਰੱਬ ਕਹਿੰਦਾ ਵੀ ਭਾਈ ਤੁਸੀਂ ਤੁਹਾਡੀ ਔਕਾਤ ਪੰਜ ਸੌ ਦੇ ਸੂਟ ਦੀ ਹੈ ਤੇ ਤੁਸੀਂ ਪੰਦਰਾਂ ਸੌ ਦਾ ਲੈ ਕੇ ਪਾਓ। ਪਰਮਾਤਮਾ ਤਾਂ ਨਹੀਂ ਕਹਿੰਦਾ ਤੁਹਾਨੂੰ। ਪਰਮਾਤਮਾ ਨੇ ਤਾਂ ਇੱਕ ਤਨ ਢੱਕਣ ਵਾਸਤੇ ਲੀੜਾ ਬਣਾਇਆ ਸੀ, ਉਹਨੂੰ ਡਿਜ਼ਾਈਨ ਤਾਂ ਆਪਾਂ ਲੋਕਾਂ ਨੇ ਦਿੱਤਾ ਨਾ, ਉਹਨੂੰ ਬ੍ਰਾਂਡਡ ਤਾਂ ਆਪਾਂ ਬਣਾਇਆ।
ਵਾਹਿਗੁਰੂ ਨੇ ਤਾਂ ਇੱਕ ਖੱਦਰ ਦਾ ਕੱਪੜਾ ਦਿੱਤਾ ਸੀ ਆਪਣੇ ਲਈ ਵੀ ਆਪਦਾ ਭਾਈ ਤਨ ਢਕੋ। ਹੁਣ ਉਹ ਤੇ ਕਢਾਈਆਂ, ਸਿਲਾਈਆਂ, ਡੈਕੋਰੇਟ, ਉਹ ਸਾਰਾ ਕੁਛ ਤਾਂ ਆਪਾਂ ਖੁਦ ਜ਼ਿੰਮੇਵਾਰ ਆ ਨਾ। ਫਿਰ ਬਹਿ ਕੇ ਤੜਫਦੇ ਆ ਜੀ ਫਲਾਨੇ ਦੇ ਬ੍ਰਾਂਡ ਪਾਇਆ, ਮੇਰੇ ਨਹੀਂ ਪਾਇਆ। ਬ੍ਰਾਂਡ ਰੱਬ ਦੇ ਘਰੋਂ ਤਾਂ ਨਹੀਂ ਆਏ, ਬ੍ਰਾਂਡ ਤਾਂ ਆਪਾਂ ਹੀ ਬਣਾਏ ਆ। ਆਪਾਂ ਹੀ ਚੀਜ਼ ਬਣਾ ਕੇ ਇਹਨੂੰ ਬ੍ਰਾਂਡ ਦੇ ਦਿੰਦੇ ਆ। ਆਪਾਂ ਸਗਮਲਾਂ ਦੀ ਸਬਜ਼ੀ ਬਣਾਈ ਆ ਤਾਂ ਸਗਮਲਾਂ ਦੀ ਕਹਿ ਦਿੰਦੇ ਆ ਪੂਰੀ ਇੱਕ ਨੰਬਰ ਸਬਜ਼ੀ ਆ। ਆਪਾਂ ਸਾਗ ਬਣਾਇਆ ਤਾਂ ਉਹਨੂੰ ਬ੍ਰਾਂਡ ਦੇ ਦਿੰਦੇ ਆ। ਬ੍ਰਾਂਡ ਰੱਬ ਨੇ ਤਾਂ ਬਣਾਏ ਨਹੀਂ ਜੀ, ਇਹ ਤਾਂ ਤੁਹਾਡੇ ਬਣਾਏ ਬ੍ਰਾਂਡ ਆ। ਤੁਸੀਂ ਔਖੇ ਹੋਈ ਜਾਂਦੇ ਹੋ ਵੀ ਫਲਾਣੇ ਨੇ ਫਲਾਣੇ ਬ੍ਰਾਂਡ ਦੀ ਚੀਜ਼ ਪਾਈ ਹੈ ਜੀ, ਮੈਂ ਪਾਉਣੀ ਆ। ਇਹ 'ਚ ਫਿਰ ਦੂਜਾ ਕੀ ਕਰ ਸਕਦਾ? ਖਰਚੇ ਕੁਛ ਤੁਹਾਡੇ ਹੱਥ 'ਚ ਹੁੰਦੇ ਆ ਵੀਰੇ, ਕਰਜ਼ਾ ਚੜਾਉਣਾ ਕੁਛ ਤੇ ਜ਼ਿੰਮੇਵਾਰ ਤੁਸੀਂ ਖੁਦ ਹੁੰਦੇ ਹੋ। ਜਿੱਥੇ ਤੁਹਾਨੂੰ ਲੱਖ ਨਾਲ ਸਰਦਾ ਨਾ, ਤੁਸੀਂ ਢਾਈ ਲੱਖ ਲਾਉਣ ਦੀ ਕੋਸ਼ਿਸ਼ ਕਰਦੇ ਹੋ। ਪਲੀਜ਼ ਇਹ ਚੀਜ਼ਾਂ ਨਾ ਕਰਿਆ ਕਰੋ, ਬਾਅਦ 'ਚ ਤੁਸੀਂ ਦੁਖੀ ਹੁੰਦੇ ਹੋ, ਕਿਉਂਕਿ ਫਿਰ ਉਹ ਕਰਜ਼ਾ ਇੱਕ ਵਾਰੀ ਜਦੋਂ ਸਿਰ ਚੜ੍ਹ ਜਾਂਦਾ, ਉਹਨੂੰ ਲਾਹੁਣਾ ਬਹੁਤ ਮੁਸ਼ਕਲ ਹੁੰਦਾ। ਉੱਥੇ ਰੱਬ ਕੀ ਕਰੂਗਾ? ਤੁਸੀਂ ਮੈਨੂੰ ਦੱਸੋ, ਪ੍ਰਮਾਤਮਾ ਕੀ ਕਰੂਗਾ? ਜਿੱਥੇ ਹਜ਼ਾਰ ਦੀ ਚੀਜ਼ ਨਾਲ ਸਰਦਾ, ਤੁਸੀਂ ਪੰਜ ਲਾ ਦਿੰਦੇ ਹੋ, ਉੱਥੇ ਰੱਬ ਤੁਹਾਨੂੰ ਕਹਿੰਦਾ ਨਹੀਂ। ਜੇ ਤੁਹਾਡੇ ਕੋਲੇ ਪੰਜ ਹਜ਼ਾਰ ਰੁਪਈਆ ਆਇਆ, ਤੁਸੀਂ ਸੋਚ ਕੇ ਚੱਲ ਪਏ ਵੀ ਕੱਪੜਿਆਂ ਤੇ ਲਾ ਜਾਂਦਾ ਸਾਰਾ, ਕਿੱਥੇ ਉਹ ਪੰਜ ਹਜ਼ਾਰ ਆਇਆ, ਉਹਦੇ ਵਿੱਚੋਂ ਤੁਸੀਂ ਹਜ਼ਾਰ ਦਾ ਕੱਪੜਾ ਲੈਤਾ, ਚਾਰ ਹਜ਼ਾਰ ਤਾਂ ਕਿਸੇ ਦਾ ਲਾਹ ਸਕਦੇ ਹੋ। ਕਹਿਣ ਦਾ ਭਾਵ ਵੀ ਖਰਚੇ ਤੁਹਾਡੇ ਹੱਥ 'ਚ ਹੁੰਦੇ ਆ। ਜੀ ਸਭ ਦਾ ਕਰਦਾ ਹੁੰਦਾ ਵੀਰੇ ਚੰਗੇ ਤੋਂ ਚੰਗਾ ਪਾਉਣ ਦਾ, ਚੰਗਾ ਖਾਣ ਦਾ। ਮੇਰਾ ਵੀ ਜੀ ਕਰਦਾ, ਹੁਣ ਮੇਰੇ ਘਰੇ ਪੱਥਰ ਨਹੀਂ ਲੱਗਿਆ, ਮੇਰਾ ਵੀ ਜੀ ਕਰਦਾ ਮੇਰੇ ਘਰੇ ਪੱਥਰ ਲੱਗਿਆ ਹੋਵੇ, ਆਹ ਹੋਵੇ, ਬਾਹ ਹੋਵੇ। ਕਦੇ ਜ਼ਰੂਰਤਾਂ ਪੂਰੀਆਂ ਹੋਈਆਂ? ਮੈਨੂੰ ਪਤਾ ਵੀ ਚੱਲ ਭਾਈ ਆਪਾਂ ਕੋਠੀ ਪਾਤੀ, ਪੱਥਰ ਦੀਪੂ ਲਾ ਲੂਗਾ। ਜੇ ਹੁਣ ਮੈਂ ਫਾਹਾ ਲਵਾਂ, ਦੋ ਲੱਖ ਰੁਪਏ ਦਾ ਪੱਥਰ ਲੱਗੂ, ਮੈਂ ਦੋ ਲੱਖ ਚੱਕ ਕੇ ਲਾਵਾਂ ਤਾਂ ਉਹਦਾ ਵਿਆਜ ਹੀ ਖਾ ਜੂ ਮੈਨੂੰ ਪੱਟ ਕੇ। ਚੜ੍ਹੇ ਮਹੀਨੇ ਚਾਰ ਹਜ਼ਾਰ ਰੁਪਈਆ ਆਇਆ ਕਰੂ ਵਿਆਜ ਦਾ। ਕਿੱਥੇ ਉਹ ਚਾਰ ਹਜ਼ਾਰ ਮੈਨੂੰ, ਚਾਰ ਹਜ਼ਾਰ ਨਾਲ ਮੈਂ ਆਪਦਾ ਦੁੱਧ ਪੀਊਂ, ਬਿਜਲੀ ਦੇ ਬਿੱਲ ਭਰੂੰ। ਪਲੀਜ਼ ਖਰਚੇ ਕੁਛ ਤੁਹਾਡੇ ਤੁਹਾਡੇ ਹੱਥ ਹੁੰਦੇ ਆ। ਲੋਕਾਂ ਨੂੰ ਜਿਉਣ ਦਿਓ, ਆਪ ਵਧੀਆ ਜਿਉ, ਕਿਸੇ ਦੀ ਜ਼ਿੰਦਗੀ 'ਚ ਟਿੱਪਣੀ ਕਰਨ ਨੂੰ ਛੱਡ ਦਿਓ। ਭੋਲੇ ਬਣ ਕੇ ਜੀ ਲਓ, ਬਾਹਲਾ ਹੀ ਚਲਾਕ ਬਣ ਕੇ ਨਾ ਜਿਉ। ਜ਼ਿਆਦਾ ਚਲਾਕ ਬੰਦਾ ਵੀ ਇਸ ਦੁਨੀਆ 'ਚ ਹਾਰ ਮੰਨ ਜਾਂਦਾ। ਭੋਲਾ ਬੰਦਾ ਕਦੇ ਹਾਰਦਾ ਨਹੀਂ ਹੁੰਦਾ। ਕਿਉਂ? ਕਿਉਂਕਿ ਉਹਨੇ ਪਰਵਾਹ ਨਹੀਂ ਕੀਤੀ ਹੁੰਦੀ ਕਿਸੇ ਵੀ ਚੀਜ਼ ਦੀ। ਉਹ ਮਿਹਨਤ ਕਰਦਾ, ਆਪਦੇ ਖਰਚੇ ਆਪਦੀ ਲਿਮਟ 'ਚ ਕਰਦਾ। ਵੀਰੇ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਖਰਚੇ ਲਿਮਟ ਅਨੁਸਾਰ ਕਰੋ, ਨਾ ਕਿ ਰੀਸ ਕਰੋ ਕਿਸੇ ਦੀ। ਜਿੰਨਾ ਤੁਹਾਡੇ ਕੋਲੇ ਹੈਗਾ ਉਹਦੇ 'ਚ ਸਬਰ ਕਰਨਾ ਸਿੱਖੋ। ਹੌਲੀ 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 ਪਰਮਾਤਮਾ ਤੁਹਾਨੂੰ ਅੱਪ ਕਰ ਦਿੰਦਾ, ਤੁਸੀਂ ਉੱਚੇ ਹੋ ਜਾਂਦੇ ਹੋ, ਹੌਲੀ ਹੌਲੀ ਤੁਹਾਡੇ ਵੀ ਸੁਪਨੇ ਪੂਰੇ ਹੋ ਜਾਂਦੇ। ਪਰ ਪਲੀਜ਼ ਇਹ ਨਹੀਂ ਹੈਗਾ ਵੀ ਤੁਹਾਡੇ ਕੋਲੇ ਪੰਜ ਹਜ਼ਾਰ 'ਚ ਹੀ ਰੁਪਈਆ ਘਰ ਦੀ ਕਬੀਲਦਾਰੀ ਚਲਾਉਣ ਵਾਸਤੇ, ਤੁਸੀਂ ਕਿਸੇ ਦੀ ਰੀਸ ਨਾਲ ਉਹ ਪੰਜ ਹਜ਼ਾਰ ਆਪਦੇ ਕੱਪੜਿਆਂ ਤੇ ਜਾਂ ਕਿਸੇ ਵਾਧੂ ਚੀਜ਼ ਤੇ ਲਾ ਦਿਓ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਇਹ ਸਮਝੌਤੇ ਮੈਂ ਵੀ ਕਰਦੀ ਹਾਂ ਜੀ। ਮੇਰਾ ਤੁਸੀਂ ਯਕੀਨ ਮੰਨੋ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਚਾਰ ਸਾਲ ਹੋ ਗਏ ਮੈਨੂੰ ਇਹ ਚੀਜ਼ ਮਨ ਚ ਵਸਦੀ ਨੂੰ, ਮੈਂ ਲੌਂਗ ਕੋਟ ਲਊਂਗੀ। ਲੌਂਗ ਕੋਟ ਉਹਦੀ ਕੀਮਤ ਆ ਜੀ ਘੱਟੋ ਘੱਟ ਅਠਾਈ ਸੌ ਤਿੰਨ ਹਜ਼ਾਰ ਦਾ ਲੌਂਗ ਕੋਟ ਆਉਂਦਾ ਉਹ। ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਧੰਨ ਗੁਰੂ ਰਾਮਦਾਸ ਨੂੰ ਮੰਨਦੀ ਆ, ਉਹਨੂੰ ਜਾਣ ਕੇ ਕਹਿਣੀ ਆ ਵੀ ਚਾਰ ਸਾਲ ਹੋ ਗਏ ਮੈਨੂੰ ਮਨ ਚੋਂ ਕੱਢਦੀ ਨੂੰ ਵੀ ਮੈਂ ਆਹ ਸਾਲ ਲੌਂਗ ਕੋਟ ਲਊਂਗੀ। ਇਹੋ ਜਿਹਾ ਕੋਈ ਨਾ ਕੋਈ ਘਰ ਦੇ ਵਿੱਚ ਖਰਚਾ ਆ ਜਾਂਦਾ, ਕੋਈ ਖੇਤੀ ਦਾ ਖਰਚਾ ਆ ਜਾਂਦਾ, ਮੈਥੋਂ ਲੌਂਗ ਕੋਟ ਨਹੀਂ ਲਿਆ ਜਾਂਦਾ, ਉੱਥੇ ਚੁੱਪ ਕਰ ਜਾਈਦਾ। ਜੇ ਮੈਂ ਬੱਚਿਆਂ ਕੋਲ ਇਹ ਗੱਲ ਕਰੂੰਗੀ ਤਾਂ ਬੱਚੇ ਆਖਣਗੇ ਵੀ ਮੰਮੀ ਤੂੰ ਲੈਂਦੀ ਕਿਉਂ ਨਹੀਂ? ਕਿਉਂਕਿ ਬੱਚਿਆਂ ਨੂੰ ਥੋੜ੍ਹੀ ਪਤਾ ਵੀ ਕਬੀਲਦਾਰੀਆਂ ਖੂਹ ਹੁੰਦੀਆਂ ਕਿਵੇਂ ਭਰਨਾ ਇਹਨਾਂ ਨੂੰ। ਵੀ ਉੱਥੇ ਮਨ 'ਚ ਸੋਚੂੰ ਵੀ ਆ ਮੈਂ ਇਸ ਸਾਲ ਨਹੀਂ ਅਗਲੇ ਸਾਲ ਲਊਂਗੀ, ਅਗਲੇ ਸਾਲ ਚੱਲ ਕੋਈ ਗੱਲ ਨਹੀਂ, ਕੋਟੀਆਂ ਪਈਆਂ ਗੀਆਂ, ਕੱਢ ਲੈਂਦੇ ਟਾਈਮ, ਜੇ ਮੇਰੇ ਕੋਲੇ ਵਾਧੂ ਪੈਸੇ ਹੋਣ ਮੈਂ ਲੈ ਨਾ ਲਵਾਂ। ਸੋ ਵੀਰੇ ਕੰਪਰੋਮਾਈਜ਼ ਕਰਨੇ ਪੈਂਦੇ ਆ। ਵੀ ਮੰਨ ਲਓ ਵੀ ਕਿ ਤਿੰਨ ਹਜ਼ਾਰ ਦੀ ਚੀਜ਼ ਮੈਂ ਆਪਣੇ ਲਈ ਲੈ ਨਹੀਂ ਰਹੀ, ਭਾਵ ਮੇਰੇ ਕੋਲ ਕਬੀਲਦਾਰੀ ਪਈ ਹੋਈ ਹੈ, ਮੈਨੂੰ ਚੁੱਲ੍ਹਾ ਚੌਂਕਾ ਦੇਖਣਾ ਪੈਂਦਾ, ਬੱਚਿਆਂ ਦੇ ਖਰਚੇ ਦੇਖਣੇ ਪੈਂਦੇ ਆ, ਇਹ ਦੇਖਣਾ ਪੈਂਦਾ ਬੱਚਾ ਯੂਨੀਵਰਸਿਟੀ ਜਾਂਦਾ, ਮੈਂ ਤਾਂ ਚੱਲ ਘਰੇ ਕੱਪੜੇ ਵੇਚਦੀ ਹਾਂ ਵੀ ਉਹਨੂੰ ਗਰਮ ਕੱਪੜੇ ਲੈ ਦਿਆਂ, ਦੂਜਿਆਂ ਨੂੰ ਲੈ ਦਿੰਦੀ ਹਾਂ, ਖੁਦ ਲਈ ਲੈ ਨਹੀਂ ਸਕਦੀ। ਕਿਉਂ? ਕਿਉਂਕਿ ਮੇਰੇ ਕੋਲ ਕਬੀਲਦਾਰੀ ਹੈ, ਮੈਨੂੰ ਪਤਾ ਮੈਂ ਖਰਚੇ ਦੇਖਣੇ ਆ। ਮੈਂ ਹੁਣ ਬੱਚਿਆਂ ਨੂੰ ਤਾਂ ਨਹੀਂ ਕਹਿ ਸਕਦੀ ਵੀ ਪੁੱਤ ਮੇਰੇ ਕੋਲ ਤਾਂ ਪੈਸੇ ਮੁੱਕ ਗਏ। ਸੋ ਕਹਿਣ ਦਾ ਭਾਵ ਆ ਵੀਰੇ, ਵੀਡੀਓ ਬਹੁਤ ਲੰਬੀ ਹੋ ਚੱਲੀ ਆ, ਤਾਂ ਪਲੀਜ਼ ਖਰਚੇ ਸੋਚ ਸਮਝ ਕੇ ਕਰਿਆ ਕਰੋ। ਕੁਛ ਖਰਚੇ ਤੁਹਾਡੇ ਆਪਦੇ ਸਾਰੇ ਹੁੰਦੇ ਆ ਤੇ ਕੁਛ ਰੱਬ ਤੇ ਛੱਡਿਆ ਕਰੋ, ਸਾਰਾ ਰੱਬ ਤੇ ਨਾ ਛੱਡਿਆ ਕਰੋ। ਰੱਬ ਨਹੀਂ ਤੁਹਾਨੂੰ ਕਹਿੰਦਾ ਵੀ ਤੁਸੀਂ ਆਹ ਬ੍ਰਾਂਡ ਦੇ ਕੱਪੜੇ ਪਾਓ। ਸੋ ਮੇਰੀ ਵੀਡੀਓ 'ਚ ਕੋਈ ਗੱਲ ਤੁਹਾਨੂੰ ਗਲਤ ਲੱਗੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਵਾਹਿਗੁਰੂ ਜੀ ਆਪ ਨੂੰ ਇੰਨੀ ਕੁ ਤਰੱਕੀ ਤੰਦਰੁਸਤੀ ਦੇਵੇ ਕਿ ਤੁਸੀਂ ਬਹੁਤ ਸੌਖੇ ਰਹੋ ਆਪਣੇ ਘਰੋਂ, ਕਿਸੇ ਦੁਖੀ ਭੈਣ ਭਰਾ ਦਾ ਮੈਨੂੰ ਫੋਨ ਨਾ ਆਵੇ, ਠੀਕ ਹੈ ਜੀ। ਤੇ ਗੁਰੂ ਰਾਮਦਾਸ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।